ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਪੰਜ ਗਰਾਈ ਖੁਰਦ, ਤਹਿਸੀਲ ਇਸ ਨੂੰ ਬਾਘਾ ਪੁਰਾਣਾ ਪੈਂਦੀ ਆ ਤੇ ਜ਼ਿਲ੍ਹਾ ਪੈਂਦਾ ਇਸ ਨੂੰ ਮੋਗਾ ਜੀ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਬਾਈ ਦੀਆਂ ਘਰ ਦੀਆਂ ਵਹਿੜਾਂ ਵਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮਤਲਬ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਤੁਹਾਡੇ ਜਿਹੜਾ ਨਾਲ ਪਸੰਦ ਤੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਆਜੋ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਦੋਨਾਂ ਵਹਿੜਾਂ ਬਾਰੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ ਆਪਣਾ ਜੀ।
ਮੇਰਾ ਨਾਮ ਹਰਬੰਸ ਸਿੰਘ ਆ ਜੀ, ਪਿੰਡ ਪੰਜ ਗਰਾਈ ਖੁਰਦ, ਹਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਬਾਈ, ਘਰ ਦੀਆਂ ਵਹਿੜਾਂ ਹੀ ਬਾਈ ਆਪਣੀਆਂ?
ਹਾਂਜੀ,
ਠੀਕ ਹੈ ਬਾਈ, ਇੱਧਰ ਸ਼ੁਰੂ ਕਰ ਲੈ, ਇੱਧਰੋਂ ਮਰਜ਼ੀ ਕਰ ਲੈ ਜੀ।
ਇੱਧਰੋਂ ਕਰ ਲਓ ਜੀ।
ਠੀਕ ਹੈ ਬਾਈ, ਕਿਹੜਾ ਸੂਆ ਬਾਈ ਸੂੰਦੀ ਆ ਇਹ?
ਇਹ ਜੀ ਤੀਜਾ ਸੂਆ ਸੂਗੀ।
ਠੀਕ ਹੈ ਜੀ।
ਹਾਂਜੀ, ਇਹ ਜੀ ਅਜੇ ਲੈ ਜੂਗੀ ਮਹੀਨਾ।
ਕਿੰਨੇ ਦਿਨ ਲੈਂਦੀ ਹਜੇ ਇਹ? ਮਹੀਨਾ ਲੈ ਜੂ?
ਹਾਂਜੀ, ਮਹੀਨਾ ਲੈ ਜੂ।
ਇਹ ਮਹੀਨੇ ਦੀ ਕੱਚੀ ਆ ਜੀ ਇਹ।
ਹਾਂਜੀ,
ਠੀਕ ਆ ਬਾਈ, ਤੋਰ ਲਈ ਮਾੜੀ ਜੀ ਖੋਲ ਕੇ। ਲਓ ਜੀ ਦੋਸਤੋ, ਕੱਦ ਕਾਠ ਚੰਗਾ ਵੈੜ ਦਾ, ਬਾਈ ਦੀ ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਈ ਕਹਿੰਦਾ ਵੀ ਹਜੇ ਮਹੀਨੇ ਦੀ ਕੱਚੀ ਆ ਗਈ। ਬਾਈ ਵਿੱਚ ਦਾ ਫਿਰ ਅਚਾਰ ਪਹਿਲਾਂ ਕੇ ਬਣ ਗਿਆ ਫਿਰ ਇਹਦਾ?
ਇਹ ਜੀ ਸੱਪ ਤੋਂ ਸਮਝਦੀਆਂ ਨਹੀਂ ਐਵੇਂ ਕਹਿ ਦਈਏ ਜੀ।
ਠੀਕ ਹੈ ਜੀ।
ਹਾਂਜੀ, ਸਮਝਦੀਆਂ ਨਹੀਂ।
ਲਓ ਦੋਸਤੋ, ਬਾਈ ਕੰਮ ਕਾਰ ਵਾਲਾ ਬੰਦਾ, ਬਾਈ ਕਹਿੰਦਾ ਵੀ ਸਾਂਭਦੀਆਂ ਨਹੀਂ ਗੀਆਂ।
ਹਾਂ,
ਮੋੜ ਲਿਆ ਬਾਈ, ਕੋਈ ਨਹੀਂ, ਵਜਨ ਬਹੁਤ ਆ, ਥਣ ਹਵਾਨਾ ਬਹੁਤ ਚੰਗਾ ਤੇ ਵੇਖ ਸਕਦੇ ਹੋ ਜੀ। ਮੋੜ ਲਿਆ ਬਾਈ। ਐਰ ਸ਼ਹਿਰ ਬਰੀਡ 'ਚ ਵੀ ਪੈਂਦੀ ਆ ਤੇ ਜਰਸੀ ਵੀ ਪੈਂਦੀ ਆ, ਕ੍ਰੋਸ ਆ, ਐਰ ਸ਼ਹਿਰ ਜਰਸੀ ਦਾ ਕ੍ਰੋਸ ਆਗਾ। ਥਣਾ ਸਾਈ ਬਹੁਤ ਚੰਗਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਾਣਾ ਗਾ। ਅਜੇ ਇੱਕ ਮਹੀਨੇ ਦੀ ਕੱਚੀ ਆ ਗਈ। ਜੇ ਕਿ ਵੀਰ ਚੰਗੀ ਸੇਵਾ ਸੰਭਾਲ ਗੌਰ ਕਰ ਲੂਗਾ ਮਹੀਨੇ ਤੱਕ ਤਾਂ ਇਹਨੇ ਚੰਗੀ ਵੈੜ ਤਿਆਰ ਹੋ ਜਾਣਾ ਵਾ ਤੇ ਚੰਗੇ ਪੈਸੇ ਘਟਾ ਵੀ ਜਾਊਗਾ। ਗਰਮੀ ਦਾ ਸੀਜ਼ਨ ਹੈਗਾ ਤੇ ਗਰਮੀ ਦੇ ਕਰਮਾਂ ਇਹਨੇ ਭੋਰਾ ਨਹੀਂ ਮਨਾਉਣੀ ਗੀ। ਜਿਹੜਾ ਵੀ ਵੀਰ ਲੈ ਜਾਊਗਾ ਤੇ ਗਰਮੀ ਗਰਮੀ ਦਾ ਉਹਦਾ ਨਜ਼ਾਰਾ ਲੈ ਲੂਗਾ ਇਹ, ਕਿਉਂਕਿ ਐਰ ਸ਼ਹਿਰ ਜਰਸੀ ਦਾ ਕ੍ਰੋਸ ਹੈਗਾ, ਕ੍ਰੋਸ ਆਗਾ ਦੁੱਧ ਚੋਗਾ ਚਿੱਟਾ ਮੱਝਾਂ ਵਰਗਾ, ਸੀਲ ਠੰਡੀ ਬਾਈ ਕਹਿੰਦਾ ਬਹੁਤ ਆ।
ਠੀਕ ਠੰਡੀ
ਬਾਕੀ ਵੇਖੇ ਤਾਂ ਤੁਹਾਨੂੰ ਪਤਾ ਵੀ ਘਰੇਲੂ ਪਰਿਵਾਰ ਕੋਲ ਆ। ਮੇਰੇ ਇਹਦਾ ਭੋਰਾ ਉੱਪਰਾ ਨਹੀਂ ਕਰ ਰਹੇ ਤੇ ਵੇਖ ਸਕਦੇ ਹੋ ਜੀ। ਮੁੱਲ ਬਾਈ ਫਿਰ ਇਹਦਾ ਲੈਣ ਦੇਣ ਵਾਲਾ ਜਮਾਂ
ਐਣ ਦੇ ਨਾਲ ਜੀ ਪੰਜਾਹ ਹਜ਼ਾਰ ਮਾਣ ਤਾਨ ਹੋ।
ਵਿੱਚੋਂ ਕੋਈ ਮਾਣ ਤਾਣ ਕੋਈ? ਠੀਕ ਆ। ਲੋ ਦੋਸਤੋ, ਪੰਜਾਹ ਹਜ਼ਾਰ ਰੁਪਈਆ ਲੈ ਮੁੱਲ ਆ ਬਾਈਆਂ ਦਾ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋ ਜਾਊਗਾ। ਜਿਹਦੇ ਪਸੰਦ ਆਵੇ ਗੱਲ ਤੁਸੀਂ ਬਾਈ ਨਾਲ ਕਰ ਲੈਣੀ ਆ। ਮਹੀਨੇ ਦੀ ਕੱਚੀ ਆ ਤੇ ਵੀਹ ਦਿਨ ਸਾਂਭ ਕੇ ਚੰਗੇ ਪੈਸੇ ਵੱਟ ਸਕਦੇ ਹੋ ਜੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਵਹਿੜ ਚੰਗੀ ਹੈਗੀ, ਸਮਝ ਭਲੀ ਬਹੁਤ ਚੰਗੀ ਆ, ਨਿੱਗਰ ਨੁੱਗਰ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਤੀਜਾ ਸੂਆ ਸੂੰਦੀ ਆ। ਦੋ ਨੰਬਰ ਬਤਾ ਦਈਏ ਬਾਈ।
ਦੋ ਨੰਬਰ ਵੀ ਬਈ ਐਂ ਆ ਇਹ, ਜਾਣੀ ਕਿ ਵੀ ਇਹ ਆਪਣੇ ਕੋਲੇ, ਇਹਦੇ ਕੋਲੇ ਸੱਤ ਕਿਲੋ ਦੁੱਧ ਆ, ਆਪਾਂ ਛੇ ਮੰਨ ਕੇ ਚੱਲੋ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੋਕੜੀ ਆ?
ਹਾਂ, ਤੋਕੜ ਆ ਜੀ, ਡੇਢ ਮਹੀਨਾ ਹੋਇਆ, ਆਪਾਂ ਖਾਲੀ ਕਰਕੇ ਦੇਣੀ ਹੈ।
ਠੀਕ ਹੈ। ਦੋ ਟਾਈਮ ਚੋਲੇ ਛੇ ਕਿਲੋ ਕੋਈ?
ਹਾਂਜੀ ਹਾਂਜੀ,
ਠੀਕ ਆ ਬਾਈ, ਤੋਰ ਲਈ ਮਾੜੀ ਜੀ। ਲੋ ਦੋਸਤੋ, ਐਚ ਐਫ ਨਸਲ ਦੀ ਜਾਤ ਬਰੀਡ ਵਾਲੀ ਵਹਿੜ ਆ ਗਈ। ਕੱਦ ਕਾਠ ਬਹੁਤ ਚੰਗਾ ਵਾ, ਤੁਸੀਂ ਵੇਖ ਸਕਦੇ ਹੋ ਜੀ। ਵਜਨ ਠੀਕ ਆ, ਕੱਦ ਕਾਠ ਚੰਗਾ। ਮੇਨ ਗੱਲ ਹੈ ਵੀ ਘਰੇਲੂ ਪਰਿਵਾਰ ਆ, ਬਾਈ ਕਹਿੰਦਾ ਕੋਈ ਝੂਠ ਵਾਲਾ ਕੰਮ ਨਹੀਂਗਾ, ਇਮਾਨਦਾਰ ਜਿਹਾ ਵੀਰ ਆ। ਦੁੱਧ ਸੱਤ ਕਿੱਲੋ ਆ, ਪਰ ਤੁਸੀਂ ਛੇ ਕਿੱਲੋ ਮੰਨ ਕੇ ਦੋ ਟਾਈਮ ਚਾਰ ਟਾਈਮ ਭਲਾ ਤੁਸੀਂ ਆਦੀ ਛੇ ਟਾਈਮ ਚੋਲੋ, ਚੋਣ ਤਸੱਲੀ ਤੁਹਾਡੀ ਆ ਗਈ। ਵਹਿੜ ਵੱਡੀ ਆ ਗਈ।
ਬਾਈ। ਬਣੀ ਬੁਣੀ ਕੋਈ ਇਹ?
ਡੇਢ ਮਹੀਨੇ ਦੀ ਹੈ ਜੀ, ਹਜੇ ਕੋਈ ਤੋਂ ਬਾਅਦ ਆ ਲੋਕਾਂ ਨੇ ਕੀਤਾ ਕੁਛ ਵੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਡੇਢ ਮਹੀਨੇ ਦੀ ਬਣੀ ਹੋਈ ਹੈ ਬਾਈਆਂ ਦਾ, ਕੋਈ ਤਾਰ ਟੋਕਾ ਨਹੀਂ ਕੀਤਾ ਗਾ। ਘੋੜੀ ਵਰਗੀ ਵੈੜ ਆ, ਕੋਈ ਉਹੋ ਜਿਹੀ ਨਹੀਂ ਗੀ, ਤੁਸੀਂ ਵੇਖ ਸਕਦੇ ਹੋ ਜੀ। ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ ਗਾ, ਤੁਸੀਂ ਵੇਖ ਸਕਦੇ ਹੋ ਜੀ। ਸੋਹਣਾ ਥਣ ਹਵਾਨਾ ਵਾ। ਹੁਣ ਤਾਂ ਚੋਈਆਂ ਹੋਈਆਂ ਵਾ। ਵੀਡੀਓ ਦਾ ਸਮਾਂ ਨੋਟ ਕਰ ਲਓ, ਸੱਤ ਵਜੇ ਹਜੇ ਪੌਣੇ ਅੱਠ ਦਾ ਸਮਾਂ ਸੁਬਾਹ ਚੋਈਆਂ ਹਜੇ ਚੋਈਆਂ ਨੂੰ ਘੰਟਾ ਕੁ ਹੋਇਆ ਬਾਈ ਦਾ ਹਜੇ, ਕਿਉਂਕਿ ਉਦੋਂ ਮੇਰੇ ਕੋਲ ਟਾਈਮ ਸੀ, ਮੈਂ ਵੀਡੀਓ ਬਣਾਉਣ ਆ ਗਿਆ ਬਾਈ ਦੀ। ਮੁੱਲ ਬਾਈ ਇਹਦਾ
ਮੁੱਲ ਜੀ ਪੱਚੀ ਹਜ਼ਾਰ, ਮਾਣ ਤਾਣ ਹੋ ਜੂ।
ਵਿੱਚੋਂ ਕੇ ਮਾਨਤਾ। ਠੀਕ ਹੈ ਜੀ। ਲਓ ਦੋਸਤੋ, ਪੱਚੀ ਹਜ਼ਾਰ ਰੁਪਈਆ ਜਮਾਂ ਜਾਇਜ਼ ਮੁੱਲ ਹੈਗਾ, ਵਿੱਚੋਂ ਕਿ ਬਾਈ ਕਹਿੰਦਾ ਮਾਨਤਾਨ ਜ਼ਰੂਰ ਹੋ ਜਾਊਗਾ। ਜਿਹੜੇ ਵੀਰ ਤੇ ਪਸੰਦ ਤੇ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।